ਇਹਦੇ ਨਾਲ ਦੋਨੋਂ ਨਾਗਰੇ ਬੱਚੇ ਆ।
ਨਾ ਪੱਠ ਬੱਕਰਾ।
ਇਹ ਯਾਰ ਉਹ ਕੱਢ
ਹਾਂ, ਤਿੰਨੇ ਮਗਰ ਪੱਟ ਬੱਕਰੇ ਨੇ।
ਓਏ, ਆ ਔਰ ਆ ਕੱਢ, ਉਹ ਨਹੀਂ ਉਹ ਲਿੱਸਾ ਹੀ ਆ।
ਉਹ ਲਿੱਸੀ ਆ, ਆ ਤੇ ਉਹ ਕੱਢ। ਹਾਂ, ਆ ਜੋੜੀ ਕੱਢ।
ਬੱਚੇ ਉਹ ਗੱਡੀ 'ਚ ਪਿਆ, ਬੱਚੇ ਦਿਖਾ ਦਈਏ। ਬੱਚੇ ਦੇ
ਹਾਂ, ਬੱਚੇ ਲਿਆਓ ਕੱਢ ਕੇ, ਬੱਚੇ ਦਿਖਾ ਲਿਆਓ।
ਬੱਚੇ ਗੱਡੀ 'ਚ ਦੇ ਜਾ, ਇਹ ਬੱਚੇ ਦਿਖਾ ਦੇ।
ਪਹਿਲਾਂ ਦਾ ਮੁੱਲ ਦੱਸ।
ਹਾਂਜੀ, ਇਹਨੇ ਤਾਂ ਚਾਲੀ ਚਾਲੀ ਹਜ਼ਾਰ ਰੁਪਏ ਚਾਚਾ।
ਕੋਈ ਨਹੀਂ, ਮੰਗ ਲੈਣ ਦੇ, ਕੋਈ ਚੱਕਰ ਨਹੀਂ, ਤੂੰ ਬੱਚੇ ਲਿਆ, ਮੰਗ ਲੈਣ ਤੇ ਫੇਰ ਕੀ ਹੋ ਗਿਆ?
ਕੋਈ ਨੀ, ਤੂੰ ਦੇਖ ਲੈ, ਕੋਈ ਨੀ, ਪਾਸ ਕਰ ਲਾ ਉਹਦਾ ਕੋਈ। ਬੱਚੇ ਵੀ ਪੂਰੇ ਟੌਪ ਦੇ ਨੇ ਚਾਚੇ।
ਚਲ ਬੱਚੇ ਦਾ ਜਦ ਤੂੰ ਟੌਪ ਦਾ ਹੈ,
ਲੱਸੀਆਂ ਬੱਕਰੀਆਂ ਕੋਈ ਨਹੀਂ ਕਰਨ ਦੇ ਇਹਨੂੰ, ਲੱਸਾਂ ਮੁੱਲ ਕਰਦਾ ਲੱਸੀਆਂ ਬੱਕਰੀਆਂ ਵਾਲੀਆਂ।
ਜਦ ਇਹ ਟੌਪ ਦਾ ਹੈ, ਬੱਚੇ ਵੀ ਟੌਪ ਦੇ।
ਉਹਦਾ ਦੇਖਣਾ ਨੇ ਉਹਦਾ ਚਾਚਾ, ਉਹਦਾ ਧਿਆਨ ਦਿਓ, ਉਹਦਾ ਨਾ ਪਸ਼ੂ ਨਿਕਲੇ।
ਹੂੰ,
ਆ ਬੱਚੇ ਇੱਧਰ ਜੇ ਕੱਢ ਕੇ ਫੜਾ ਦੇ ਓਏ।
ਦੰਦ ਤਾਂ ਦਿਖਾ ਦੇ ਦੇ, ਉਹ ਦੰਦ ਤਾਂ ਦਿਖਾ ਦੇ ਦੋਵਾਂ ਦੇ।
ਲੋ ਲੋ ਜੀ, ਦੇਖੋ।
ਕਹਿੰਦਾ ਜੇ ਦੰਦਾਂ ਤੇ ਉਹ ਬੋਡੀਆਂ ਹੋਈਆਂ,
ਉਹ ਤਾਂ ਘਸਾ ਗਈ। ਇਹ ਰਹਿਣ ਦੇ, ਇਹਨੂੰ ਰਹਿਣ ਦੇ, ਉਹ ਦੂਜੀ
ਆਸ ਨਹੀਂ ਹੈਗੀ ਬਾਈ।
ਉਹ ਪਾਲਾ
ਕੱਲ ਨੂੰ ਲੋਕ ਗਾਲਾਂ ਕੱਢਣਗੇ ਆਪਾਂ ਨੂੰ।
ਆ ਪਾ ਲੈ, ਆ ਪਾ,
ਆਲਾ ਦੇ ਕੇ ਦੇ ਆ ਦੇ
ਇਹ ਫਰੈਸ਼ ਆ। ਰਾਜੂ ਆਹ ਲੱਸੀ, ਰਾਜੂ ਆ ਲੱਸੀ ਲੱਸੀ ਆਈ।
ਇਹ ਨਹੀਂ ਹਲਦਾ। ਕੱਲ ਨੂੰ ਲੰਬਾ ਸਾਨੂੰ ਹੈ।
ਉਹ ਰਾਜੂ ਜੀ, ਇਹ ਲੱਸੀ
ਹਾਂ,
ਆਲਾ ਦੇਖੋ ਉਹਨੂੰ ਜੇ ਹਟ।
ਲੱਸੀ ਆ, ਟੌਪ ਚੀਜ਼ ਆ। ਦੇਖੀ ਧਿਆਨ ਨਾਲ, ਆ ਦੇ। ਹਾਂ, ਜੋ ਕੰਨ ਤਾਂ ਦੇਖ ਕਿੱਡੇ ਕਿੱਡੇ, ਦੰਦ ਦੇਖ ਲੈ, ਫਰੈਸ਼ ਹੈ, ਟੌਪ ਜਵਾਨ ਹੈ ਜੋ ਹੈ।
ਕਾਸੇ ਤਾਂ ਇਹ ਵੀ ਪਾ ਗਈ, ਕਾਸੇ ਤਾਂ ਪਾ ਗਈ।
ਪਾ ਗਈ। ਅੱਛਾ,
ਓ ਯਾਰ ਚਾਚਾ, ਸੁੱਤਾ ਮਾਰਦਾ ਜਿਹੜਾ ਡਾਣੀ ਡੂਣੀ ਨੂੰ ਕਸਾ ਨਹੀਂ। ਦੂਜੇ ਸੂਏ ਪੱਟ।
ਨਹੀਂ, ਪੱਠ ਤਾਂ ਨਵੀਂ ਲੱਗਦੀ ਹੈਗੀ। ਉਹ ਦੇ
ਤੂੰ
ਇਹ ਦੋਨਾਂ ਦੇ ਬੱਚੇ ਦਿਖਾ ਦੇ ਡੱਬੀਆਂ ਦੇ।
ਆਹਾ ਆਹ ਉਹ
ਆ ਦੇਖ, ਆਏ ਦੇ ਮਗਰ ਬੱਚੇ ਆ ਤੈਨੂੰ ਦੇ ਦੇਖ।
ਆਹਾ ਇਹਦਾ ਦੱਸ ਯਾਰ।
ਹਾਂ, ਇਹਦੇ ਮਗਰ ਇਹ ਦੋ ਬੱਚੇ ਆ। ਆ ਦੇਖ,
ਹਾਂ, ਇਹਦਾ ਇਹਦਾ ਦੱਸ ਤੂੰ ਕੱਲੀ ਦਾ, ਇਹਦਾ ਦੱਸ
ਜੋੜੀ ਪਾਲਾ ਚਾਚਾ, ਜੋੜੀ ਵਧੀਆ ਯਾਰ।
ਯਾਰ। ਇਹ ਦੱਸਾਂ ਇੱਕ ਗੱਲ ਤੈਨੂੰ,
ਹਾਂਜੀ, ਇਹ ਪਤਲੇ ਪਿੰਡ ਵਾਲੀ ਬੱਕਰੀਆਂ ਨੇ ਜੀ, ਇਹ ਦੁੱਧ ਵਾਲੀ ਬੱਕਰੀਆਂ ਹੁੰਦੀਆਂ। ਇਹਨੂੰ ਪਿੰਡ ਨਾਲ ਦੇਖ, ਲੱਸੀ ਤਾਂ ਹੁਣ ਸੂਈ ਜੇ ਬੱਕਰੀਆਂ ਇਸ ਟਾਈਮ ਸੂਊਗਾ ਤਾਂ ਲੱਸੀ ਹੋਊਗਾ।
ਝੋਲਾ ਖੋਲ ਦੇ,
ਹੁਣ ਉਹ ਬੱਕਰੀ ਗੱਭਣ ਦੇਖ ਲਓ ਕਿੰਨੇ ਵਜਨਦਾਰ ਹੈ।
ਜਾਪੇ ਚ ਹੈ, ਜਾਪੇ ਚ ਹੈ, ਜਾਪੇ ਚ।
ਜਦ ਸੂ ਪੈਣੀ ਆ ਚਾਚਾ, ਫਿਰ ਤਾਂ ਹੌਲੀਆਂ ਹੀ ਹੋਣੀਆਂ ਬੱਕਰੀਆਂ।
ਝੋਲਾ ਖੋਲ
ਅੱਠ ਬੱਕਰਾ ਉਹਦਾ ਇੱਕ
ਹਾਂ,
ਰਮਜ਼ਾਨ, ਝੋਲਾ ਖੋਲ।
ਝੋਲਾ ਖੋਲ ਕੇ ਓਏ ਹੇਜ ਕੇ ਦਿਖਾਵਾਂਗੇ ਖਰਚਾ।
ਜਦ ਬੱਕਰੀਆਂ ਸੋਣਗੇ ਫਿਰ ਤਾਂ ਆ ਦੇਖ, ਦੁੱਧ ਵਾਲੀ ਬੱਕਰੀ ਆਇਆ ਤਾਂ ਕੋਈ ਅੱਖਾਂ ਵੀ ਨਹੀਂ ਚੁਗਾਏ ਵੀ ਹੈ।
ਦੁੱਧ ਵਾਲੀ ਬੱਕਰੀ ਹੈ ਜੀ, ਦੁੱਧ ਵਾਲਾ ਡੰਗਰ ਦਾ ਫਿਰ ਲਿੱਸਾ ਹੁੰਦਾ ਹੀ ਹੈ।
ਹਾਂ, ਵਹੀ ਤਾਂ ਹੀ ਗਏ, ਦੁੱਧ ਵਾਲੀ ਬੱਕਰੀ ਹੈ।
ਓਏ ਲਾਈ ਮਰ ਜਾ ਫੜੀ ਨਾ,
ਆ ਬੱਚੇ ਅੰਦਰ ਅੰਦਰ ਛੱਡ ਦੇ, ਬੱਚੇ ਅੰਦਰ ਛੱਡ ਦੇ।
ਇਹ ਲਿਆ, ਇੱਧਰ ਲਿਆ।
ਝੋਲਾ ਲਾ ਕੇ ਵੀ ਲੈਂਦੀ ਐ।
ਲੋਕ ਆ ਬੱਚੇ ਦੇ।
ਉਹਨਾਂ ਦੇ ਦੰਦ ਘਾਸੇ ਨੇ, ਲਿੱਸੀ ਐ ਤੇ ਆਹ ਬੱਚੇ ਵੀ ਕੁਆਲਿਟੀ ਦੇ ਆ ਦੋਏ। ਬਸ ਲੈਂਦੀ ਐ, ਲਾ ਦੇ ਝੋਲਾ।
ਠੀਕ ਆ, ਫੇਰ ਆਈ ਰਹਿੰਦੇ ਇੱਥੇ ਬੱਚੇ।
ਇਸੇ ਦੇ ਬੱਚੇ ਤਾਂ ਨਹੀਂ ਨਹੀਂ ਬੱਚੇ ਇਸੇ ਦੇ।
ਇਸੇ ਦਾ ਹੂੰ ਸਿੱਧਾ ਪਾ।
ਗੱਡੀ ਗੱਡੀ ਗੁੱਡੀ ਤੇ ਮਿਲ ਹੀ ਜਾਂਦੀ ਨਹੀਂ ਤਾਂ।
ਕਿਹੜੇ ਪਿੰਡ ਜਾਣਾ ਜੀ? ਜਲੰਧਰ ਦੀ ਤਾਂ ਆ ਵਪਾਰੀ ਖੜਾ ਮੁੰਡਾ ਆ ਖੜਾ ਆ ਬੈਠਾ ਉਹ ਬੈਗ ਵਾਲਾ, ਆ ਬੈਗ ਵਾਲਾ ਬੈਠਾ ਮੁੰਡਾ, ਇਹ ਜਲੰਧਰ ਦਾ।
ਇੱਥੇ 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 ਬੰਦਾ ਹੀ ਮੁੰਡੇ ਆਹੀ ਮੁੰਡਾ ਆਹੀ ਆ ਦਿਖਾ ਖੜਾ। ਆ ਵੀ ਜਲੰਧਰ ਦਾ ਆ ਆ ਕੋਲੇ ਖੜਾ।
ਇਹਦੇ ਨਾਲ ਚਾੜ ਦਿਓ ਜਿਹਦਾ ਮਾਲ ਵਿਕ ਗਿਆ, ਕਿਰਾਇਆ ਦੇ ਦਿਓ।
ਕਿੱਥੋਂ ਆਏ ਭਾਜੀ?
ਇਹ ਇਹ ਵੀ ਜਲੰਧਰ। ਉਹ ਸੱਚ ਦਾ ਇਹ ਮੋਹਾਲੀ ਦਾ ਸੱਚ, ਇਹ ਤਾਂ ਮੋਹਾਲੀ ਦਾ।
ਇਹ ਤਾਂ ਮੋਹਾਲੀ ਦਾ ਹੈ।
ਇੱਕ ਹੋਰ ਸੀ ਜਲੰਧਰ ਦਾ।
ਕਰਾਵਾਂਗੇ ਤੁਹਾਡਾ ਤਾਂ ਹੀਲਾ।
ਉਹ ਹੋ ਜਾਊਗਾ ਜੀ, ਗੱਡੀ ਦਾ ਹੋ ਜਾਊਗਾ, ਉਹਦੀ ਟੈਨਸ਼ਨ ਨਾ ਲਓ।
ਬੱਕਰੀ ਪਸੰਦ ਹੈ?
ਆਹੋ, ਪਸੰਦ ਆ, ਰੇਂਜ ਚ ਲੈ ਬੰਦੇ।
ਹਾਂ, ਰੇਂਜ ਤੇ
ਰੇਂਜ ਚ ਆ ਜਾ ਬਈ,
ਹਾਂਜੀ, ਤੁਸੀਂ ਦੱਸਣਾ ਜੀ, ਤੁਸੀਂ ਦੱਸੋ, ਕੋਈ
ਰੇਂਜ ਚ ਆ ਜਾ।
ਰੇਂਜ ਆਏ ਨਹੀਂ ਬਣਨੀ
ਨਹੀਂ,
ਹੈ
ਪਰ
ਤੁਸੀਂ ਦੱਸਣਾ ਜੀ।
ਇੱਥੇ ਕਹਿੰਦੇ।
ਅਸੀਂ ਤਾਂ ਕਹਿੰਦੇ ਆ ਵੀਹ ਹਜ਼ਾਰ ਲੈ।
ਹਾਂ,
ਠੀਕ ਹੈ ਜੀ, ਕੋਈ ਨਹੀਂ, ਕਹਿ ਸਕਦੇ ਹੋ।
ਬੱਕਰੀ ਕੱਦ ਦੀ ਛੋਟੀ ਹੈ ਤੇ ਲਿੱਸੀ ਹੈ,
ਕੱਦ ਦੇ ਛੋਟੇ ਆ ਚਾਚਾ, ਇਹਨਾਂ ਦੇ ਤਾਂ ਬੱਚੇ ਵੇਚ ਦਾਂਗੇ।
ਜਦ ਵਿਕਣਗੇ ਦੇਖੀ ਜਾਊ, ਅੱਜ ਤਾਂ ਨਹੀਂ ਵਿਕਦੇ।
ਦੋਨੇ ਬੱਕਰੇ ਪੱਠ
ਇੱਕ ਬੱਕਰੀ ਇੱਕ ਬੱਕਰਾ।
ਕੋਈ ਪਤਾ ਨਹੀਂ ਹੈ, ਅੱਜ ਹੀ ਵਿਕ ਜਾਵੇ ਬੱਚੇ ਤਾਂ।
ਬੱਕਰਾ ਹੈ, ਪੱਠ ਬੱਕਰਾ। ਚਲੋ ਰਮਜ਼ਾਨ ਦਸ ਨਿਬੇੜ ਜਾ, ਇੰਨਾ ਟਾਈਮ ਨਾ ਲਾ।
ਬੱਚਿਆਂ ਦਾ ਤੁਸੀਂ ਦੱਸਣਾ, ਤੁਸੀਂ ਖੇਡਾਂ ਕਰਦੇ ਹੋ, ਮਾਲ ਵੀ ਲੈਣਾ ਹੈ।
ਬਾਈ ਹਜ਼ਾਰ ਦੀ ਦੇ ਦੇ, ਬਾਈ ਹਜ਼ਾਰ ਦੀ ਦੇ ਦੇ।
ਹਾਂ, ਬਾਈ ਹਜ਼ਾਰ ਦੀ ਹੈਗਾ, ਬਾਈ ਹਜ਼ਾਰ ਦੀ ਤਾਂ ਇਕੱਲੇ ਬੱਕਰੀ ਨਹੀਂ ਆਉਂਦੀ ਬਸ।
ਕੀ ਹੋਇਆ?
ਇਹ ਤੁਸੀਂ ਖੇਡਾਂ ਕਰਦੇ ਹੋ,
ਅਸੀਂ ਖੇਡਾਂ ਨਹੀਂ ਕਰਦੇ,
ਖੇਡਾਂ ਹੀ ਕਰਦੇ ਹੋ।
ਕਿਉਂ, ਅਸੀਂ
ਅਸੀਂ ਬੱਕਰੀਆਂ ਵੇਚਦੇ ਹਾਂ ਤੇਰੀਆਂ।
ਹਾਂ,
ਜਾਦੂਗਰ ਹਾਂ? ਜਾਦੂਗਰ ਹਾਂ ਅਸੀਂ ਵੀ ਅਸੀਂ ਖੇ- ਖੇਡਾਂ ਕਰਦੇ ਹਾਂ।
ਜਾਦੂਗਰੀ ਆ। ਆਓ ਜੀ, ਜਾਦੂਗਰੀ ਆ।
ਚੱਲ ਦੱਸ ਫਿਰ
ਬਾਈ ਹਜ਼ਾਰ ਦੀ ਦਿੰਨਾ, ਤੇਈ ਦੀ ਦਿੰਨਾ, ਚੌਵੀ ਦੀ ਦਿੰਨਾ, ਪੱਚੀ ਦੀ ਦਿੰਨਾ, ਹੋਰ ਕਿੱਥੇ ਦਿੰਨਾ?
ਨਹੀਂ ਪੈਣਾ, ਕਹਿਣਾ ਨਹੀਂ ਚਾਚਾ, ਬਸ ਹਜ਼ਾਰ ਖੰਡ ਇੱਧਰ ਉੱਧਰ ਹੋ ਜਾਊਗਾ।
ਕਿਹੜੇ ਅੰਦਰ ਚੱਲੀਏ? ਮੰਨਦਾ ਹੀ ਨਹੀਂ ਓਏ।
ਰਮਜ਼ਾਨ, ਦਸ ਹਜ਼ਾਰ ਨਿਬੇੜ। ਗਰਮੀਆਂ ਚ ਗਰਮੀਆਂ ਚ ਨਾ ਸਰ- ਸਾਡਾ ਬੜਾ ਖਾਇਆ ਕਰੋ।
ਹੈ
ਚੱਲ ਚਾਲੀ ਤੋਂ ਦੋ ਹਜ਼ਾਰ ਘੱਟ ਦੇ ਦੇ, ਅੱਠ ਅੱਠ ਦਾ ਲੈ ਆ।
ਲਾ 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 ਲਾ,
ਹੋਰ ਦੱਸ, ਉਹਦੇ ਮੈਂ ਦੋ ਦਾ ਮੰਗਿਆ ਤੈਨੂੰ, ਉਹ ਤੂੰ ਇੱਕ ਛੱਡਤੀ ਆ, ਫਿਰ ਕੱਲੇ ਦਾ ਪਾ ਲਿਆ ਵੀ ਦੇਖ।
ਉਹ ਤੂੰ ਤੀਹ ਤੋਂ ਥੱਲੇ ਆ, ਤੀਹ ਤੋਂ ਥੱਲੇ ਆ।
ਨਹੀਂ ਬਣਨਾ, ਨਹੀਂ ਬਣਨਾ,
ਵੇਚਣੀ ਆ ਤਾਂ ਤੀਹ ਤੋਂ ਅੰਦਰ ਆ,
ਅੰਦਰ ਆ, ਅੰਦਰ।
ਅੰਦਰ ਵੜ।
ਨਹੀਂ ਨਹੀਂ ਬਣਨਾ, ਤਾਂ ਆਇਆ ਵੀ ਨਹੀਂ।
ਹਾਂਜੀ ਨਾ ਯਾਰ, ਉੱਪਰੋਂ ਡਿੱਗ ਪਾਂਗੇ, ਲੱਤ ਬਾਂਹ ਤੜਵਾਵੇਂਗਾ ਸਾਡੀ। ਤੂੰ ਉੱਤੇ ਚੜਾ ਕੇ ਹੈ, ਸਿਆਣਾ ਬਿਆਣਾ ਬੰਦਾ ਹੈ ਤੂੰ।
ਸੱਤ ਵੀ ਲੱਗਣ ਦਾ ਕਰ ਲਊ।
ਛੱਬੀ ਦੀ ਦੇਣੀ ਹੈ
ਨਹੀਂ ਚਾਚਾ,
ਤੂੰ ਯਾਰ ਦਾ ਜੇ ਤਾਂ ਤੇਰਾ ਤੀਹ ਤੋਂ ਅੰਦਰ ਦਾ ਧਿਆਨ ਹੈ ਕਿ ਬਾਹਰ ਦਾ ਧਿਆਨ ਹੈ?
ਨਹੀਂ ਪੈਂਦਾ, ਨਹੀਂ ਪੈਂਦਾ, ਨਹੀਂ ਪੈਂਦਾ।
ਅੰਦਰ ਦਾ ਕਿ ਬਾਹਰ ਦਾ ਧਿਆਨ ਹੈ? ਨਾ ਉਹ- ਉਹ ਬਾਹਰ ਨਾ ਅੰਦਰ, ਨਾ ਅੰਦਰ ਨਾ ਬਾਹਰ।
ਹਾਂ, ਨਹੀਂ ਨਹੀਂ, ਬਾਹਰ ਜਾਣਾ ਪੈਣਾ ਤਾਂ।
ਫਿਰ ਮੈਂ ਉਹੀ ਤਾਂ ਪੁੱਛਦਾ ਵੀ ਬਾਹਰ ਉੱਤੇ ਦਾ ਧਿਆਨ ਹੈ ਕਿ ਥੱਲੇ ਦਾ ਧਿਆਨ ਹੈ?
ਹੋਰ ਤਾਂ ਵੀ ਦੇਖ ਯਾਰ, ਹੁਣ ਬੱਚੇ ਆ ਰਹੇ ਹੁੰਦੇ ਆ। ਬੱਕਰੀ ਵੀ ਦੇਖ ਯਾਰ, ਫੇਰ ਕਿਸੇ ਪਾਸੇ ਉਹ ਘੱਟ ਹੈ ਦੁੱਧ।
ਉਹੀ ਉਹੀ ਵੀ ਸੱਚਾ ਗੰਜਾ ਦਾ। ਉਹ ਮਹੀਨੇ ਨੂੰ ਬੱਚੇ ਵੀਹ ਹਜ਼ਾਰ ਦੇ ਦਿੰਦੇ।
ਬਾਈ, ਸਾਢੇ ਤਿੰਨ ਚਾਰ ਲੀਟਰ ਦੁੱਧ ਹੈ ਥੱਲੇ ਦੋਨੋਂ ਡੰਗਾਂ ਦਾ।
ਬਈ। ਤੂੰ ਦੇਖ, ਇਹ ਦੇਖ, ਮੈਂ ਨਹੀਂ ਕਹਿੰਦਾ।
ਲੱਸੀ ਆ ਨਾ ਯਾਰ।
ਹਾਂ, ਜਾਪੇ ਜਾ ਜੀ, ਜਾ- ਜਾਪੇ ਚ ਜਾਪੇ ਚ
ਲੱਸੀ ਤਾਂ ਹੁਣ ਚਾਚਾ, ਹੁਣ ਦੋ ਦੋ ਬੱਚੇ ਕੁੱਖ ਤੋਂ ਕੱਢਿਆ ਤੇ ਲੱਸੀ ਹੋਣੀ ਆ। ਹੁਣ ਦੋ ਦੋ ਬੱਚੇ ਕੱਢੇ ਨੇ, ਦੇਖ ਲਓ, ਰੁੱਤ ਵੀ ਕਿਹੜੇ ਆ, ਬੱਚੇ ਵੀ ਦੇਖ ਲਓ ਕਿੰਨੇ ਸੁਨੱਖੇ ਨੇ।
ਇਹ ਬਾਹਰ ਬਣਨੀ ਹੈ ਜੀ ਕੁਛ। ਇਹ ਦੇਖੋ ਹੁਣ ਤੁਸੀਂ ਰਾਇ ਕਰੋ ਪਹਿਲਾਂ ਆਪਦੀ ਜਾ ਕੇ।
ਖੁੱਲਾ ਦੁੱਧ ਜੰਮਦਾ ਹਾਲੇ, ਬੱਚੇ ਕਿਹੜੇ ਆ ਇਹ? ਪੰਦਰਾਂ ਦਿਨਾਂ ਦੇ ਬੱਚੇ ਨੇ ਇਹ ਹਾਲੇ।
ਕਿਉਂ ਬਈ?
ਨਾ ਨਾ, ਰ- ਰਾਇ ਕਰੋ ਪਹਿਲਾਂ, ਰਾਇ ਕਰ ਲਓ, ਰਾਇ ਕਰਦੇ ਆ
ਮੈਨੂੰ ਪੁੱਛ ਸਾ ਟਿੱਕੇ ਸੁਣਾ ਦਨੇ ਆ।
ਕੋਈ ਨਹੀਂ, ਜਵਾਬ ਦਿਓ।
ਬਸ।
ਕੋਈ ਸਤਾਈ ਨਹੀਂ, ਕੋਈ ਛੱਬੀ ਨਹੀਂ, ਪੂਰੀ ਅਠਾਈ ਹਜ਼ਾਰ ਦੀ ਬੱਕਰੀ ਵਿਕਦੀ ਹੈ ਤੇਰੀ।
ਹਾਂਜੀ, ਠੀਕ ਹੈ। ਨਹੀਂ
ਅਗਲੇ ਨੇ ਕਿਹਾ ਵੀ ਇਹ ਉੱਤੇ ਅਸੀਂ ਚਵਾਨੀ ਨਹੀਂ ਲੈਣੀ।
ਨਹੀਂ, ਚੱਲ ਚੱਲ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਧੱਕਾ ਨਹੀਂ, ਨਹੀਂ ਜਲਦੀ, ਕੋਈ ਚੱਕਰ ਨਹੀਂ।
ਤੇਰਾ ਇਰਾਦਾ ਕੀ ਹੈ ਹੁਣ?
ਨਹੀਂ
ਚੱਲ ਕੋਈ ਨਹੀਂ, ਫਿਰ ਧੱਕਾ ਹੀ ਨਹੀਂ ਇਹਦਾ।
ਚੱਲ ਖੜ ਜਾ ਇੱਕ ਮਿੰਟ, ਤੇਰਾ ਇਰਾਦਾ ਕੀ ਹੈ?
ਨਹੀਂ ਨਹੀਂ ਭਾਈ, ਤੀਹ ਤੋਂ ਬਾਹਰ ਬੱਲੇ ਅੰਦਰ ਨਹੀਂ।
ਹੈ ਨਹੀਂ
ਨਹੀਂ, ਬਾਹਰ ਨਹੀਂ।
ਚੱਲ ਫਿਰ ਕੋਈ ਨਹੀਂ।
ਨਹੀਂ,
ਚੌਧਰੀ, ਪੈਂਤੀ ਦੀ ਨਹੀਂ ਲੈਂਦੇ ਉਹ।
ਇੰਨੇ ਦੀ ਨਹੀਂ ਜਾਣੀ ਜੀ। ਨਹੀਂ, ਇੰਨੇ ਦੀ ਨਹੀਂ ਜਾਣੀ।
ਲਾਣੇਦਾਰਾ, ਤੈਨੂੰ ਨਵੀਆਂ ਹੀ ਪੱਠਾਂ ਦਵਾ ਦੇਣਾ, ਵਧੀਆ ਜਾਤ ਦੀਆਂ ਆਸ ਲੱਗੀਆਂ ਹੋਈਆਂ।
ਕੋਈ ਗੱਲ ਨੀ।
ਹਾਂ, ਛੱਡ ਪਰੇ ਯਾਰ।